ਹੋ ਜਾਓ ਸਾਵਧਾਨ, ਤੁਸੀਂ ਨਾ ਹੋ ਜਾਣਾ ਠੱਗੀ ਦੇ ਸ਼ਿਕਾਰ। ਜੀ ਹਾਂ, ਸਮਰਾਲਾ ਵਿੱਚ ਚੰਡੀਗੜ੍ਹ ਰੋਡ ਉੱਪਰ ਬੈਟਰੀਆਂ ਦੀ ਦੁਕਾਨ ਕਰਦੇ ਕਮਲ ਨਾਮੀ ਨੌਜਵਾਨ ਨਾਲ ਇੱਕ ਅਖੌਤੀ ਆਰਮੀ ਮੈਨ ਠੱਗ ਨੇ 23,400 ਰੁਪਏ ਦੀ ਠੱਗੀ ਮਾਰ ਲਈ ਹੈ। ਦੱਸ ਦਈਏ, ਕਮਲ ਸਿੰਘ ਨੇ ਦੱਸਿਆ ਕਿ ਉਸ ਨੂੰ ਇੱਕ ਫੋਨ ਆਇਆ। ਫੋਨ ਕਰਦਾ ਦੱਸਦਾ ਹੈ ਕਿ ਉਹ ਇੱਕ ਆਰਮੀ ਮੈਨ ਹੈ, ਉਸ ਦੀ ਗੱਡੀ ਦੀ ਬੈਟਰੀ ਖਰਾਬ ਹੋ ਚੁੱਕੀ ਹੈ। ਬੈਟਰੀ ਦਾ ਰੇਟ 5600 ਰੁਪਏ ਵਿੱਚ ਤੈਅ ਹੋ ਗਿਆ। ਫੋਨ ਕਰਨ ਵਾਲੇ ਨੇ ਪਹਿਲਾਂ 3000 ਰੁਪਏ ਦੁਕਾਨਦਾਰ ਦੇ ਅਕਾਊਂਟ ਵਿੱਚ ਪਾ ਦਿੱਤੇ ਤੇ ਉਸ ਦਾ ਬੈਂਕ ਮੈਸੇਜ ਪ੍ਰੂਫ ਵਜੋਂ ਦੁਕਾਨਦਾਰ ਦੇ WhatsApp ਤੇ ਭੇਜ ਦਿੱਤਾ ਗਿਆ। ਉਸ ਤੋਂ ਬਾਅਦ ਉਸ WhatsApp number ਉੱਪਰ 26,000 ਰੁਪਏ ਦੀ ਟ੍ਰਾਂਜੈਕਸ਼ਨ ਹੋਣ ਦਾ ਮੈਸੇਜ ਵੀ ਆ ਗਿਆ। ਇਸ ਦੇ ਨਾਲ ਹੀ ਠੱਗ ਵਿਅਕਤੀ ਵੱਲੋਂ ਫੋਨ ਕਰਕੇ ਕਿਹਾ ਗਿਆ ਕਿ ਉਸਨੇ 2600 ਰੁਪਏ ਦੀ ਥਾਂ ਤੇ ਗਲਤੀ ਨਾਲ 26,000 ਅਕਾਊਂਟ ਵਿੱਚ ਪਾ ਦਿੱਤੇ ਨੇ। ਦੁਕਾਨਦਾਰ ਉਕਤ ਠੱਗ ਦੇ ਝਾਂਸੇ ਵਿੱਚ ਆ ਗਿਆ ਤੇ ਉਸਨੇ 23,400 ਰੁਪਇਆ ਬਿਨਾਂ ਸੋਚੇ ਸਮਝੇ ਠੱਗ ਦੇ ਅਕਾਊਂਟ ਵਿੱਚ ਪਾ ਦਿੱਤੇ। ਇਸੇ ਦੌਰਾਨ ਠੱਗ ਆਪਣੀ ਠੱਗੀ ਲਗਾਉਣ ਵਿੱਚ ਜਿਹੜਾ ਕਿ ਕਾਮਯਾਬ ਹੋ ਗਿਆ।
ਹਾਂਜੀ, ਨਾਮ ਦੱਸੋ ਆਪਣਾ।
ਹਾਂ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਜਤ ਖੁੱਲਰ ਹੈ, ਸ਼ਹਿਰ ਸਮਰਾਲਾ।
ਤੇ ਕੀ ਮਾਮਲਾ ਹੈਗਾ ਜਿਹੜਾ ਹੈਗਾ ਜੀ?
ਮਾਮਲਾ ਜੀ ਅੱਜ ਸਵੇਰ ਦਾ ਹੈ, ਸਮਰਾਲਾ ਕੰਟੀਨ, ਆਰਮੀ ਕੰਟੀਨ, ਜਿਨ੍ਹਾਂ ਤੋਂ ਆਪਾਂ ਨੂੰ ਫੋਨ ਆਂਦਾ ਹੈ। ਆਪਣਾ ਕੰਮ ਹੋਲਸੇਲ ਦਾ ਜੀ, ਸਟੇਸ਼ਨਰੀ ਦਾ, ਤੇ ਕਾਲ ਆਂਦੀ ਹੈ ਵੀ ਸਾਨੂੰ ਇੱਥੇ ਕਾਪੀਜ਼ ਔਰ ਪੈਨ
ਟੋਟਲ 22,000 ਰੁਪਈਆ ਚੱਲ ਗਿਆ ਉਹਨਾਂ ਦੇ। ਉਹਨਾਂ ਨੇ QR code ਭੇਜਿਆ ਸੀ,
ਦਿਖਾਇਓ ਮਾੜਾ ਜਿਹਾ ਕੋੜੇ ਮੂੰਹ ਕਰਕੇ।
ਚਾਹੀਦੇ ਨੇ ਸਮਰਾਲਾ ਕੰਟੀਨ ਦੇ ਵਿੱਚ।
ਬਾਰ ਕੋਡ ਭੇਜਿਆ ਸੀ ਮੈਨੂੰ ਜੀ।
ਤੇ ਚਲੋ ਡੀਲ ਹੁੰਦੀ ਹੈ ਸਾਡੀ, ਰਵੀ ਕੁਮਾਰ ਨਾਮ ਤੋਂ ਆਰਮੀ ਦੇ ਜਿਹੜਾ ਬੰਦਾ ਸੀ ਜਿਹਨੇ ਕਾਲ ਕੀਤੀ ਸੀ ਮੈਨੂੰ, ਤੇ WhatsApp ਤੇ ਉਹਨਾਂ ਨੇ ਆਪਣਾ ਕਾਰਡ ਵੀ ਭੇਜਿਆ ਸੀ, ਜਿਸ ਤੋਂ ਸਾਨੂੰ ਪ੍ਰੂਫ ਹੋਇਆ ਵੀ ਹਾਂਜੀ ਇਹ ਆਰਮੀ ਦੇ ਕੰਟੀਨ ਤੋਂ ਸਮਰਾਲੇ ਤੋਂ ਬੋਲਦੇ ਆ।
ਉੱਪਰ ਦੇਖੋ
ਤੇ ਉਹਨਾਂ ਨੇ ਸਾਨੂੰ ਆਰਡਰ ਦਿੱਤਾ ਕਾਪੀਜ਼ ਦਾ, ਜਿਹਦਾ ਬਿੱਲ ਬਣਿਆ ਸੀ 5400 ਰੁਪਏ। ਚਲੋ ਜੀ, ਅਸੀਂ ਜਾਂਦੇ ਹਾਂ ਕੰਟੀਨ, ਉਹਨਾਂ ਨੂੰ ਡਿਲੀਵਰ ਕਰਦੇ ਹਾਂ ਸਮਾਨ। ਜਦੋਂ ਅਸੀਂ ਉੱਥੇ ਪਹੁੰਚਦੇ ਹਾਂ ਤੇ ਅਸੀਂ ਉਹਨਾਂ ਨੂੰ ਕਾਲ ਕਰਦੇ ਹਾਂ, ਉਹ ਕਹਿੰਦੇ ਅਸੀਂ ਪੇਮੈਂਟ ਤੁਹਾਨੂੰ ਆਨਲਾਈਨ ਕਰਨੀ ਹੈ ਵੀ RTGS ਕਰਾਉਣੀ ਹੈ, ਕਿਉਂਕਿ ਸਾਡਾ ਮਾਲ ਉਹਨਾਂ ਨੂੰ ਪੱਕਿਆਂ 'ਚ ਹੀ ਜਾਣਾ GST 'ਚ।
ਫੋਨ ਵਿੱਚ ਟੋਟਲ ਕਿੰਨੇ ਪੈਸੇ ਵਾਪਸ ਕੀਤੇ ਉਹਨੂੰ?
ਤੇ ਜਦੋਂ ਉਹਨਾਂ ਨੂੰ ਮਾਲ ਦਿੱਤਾ, ਉਹ ਕਹਿੰਦੇ ਵੀ ਅਸੀਂ ਤੁਹਾਨੂੰ ਮਤਲਬ ਕਿ ਪਹਿਲਾਂ ਚੈੱਕ ਕਰਦੇ ਹਾਂ 100 ਰੁਪਿਆ ਪਾ ਕੇ ਵੀ ਜਿਹੜੀ ਪੇਮੈਂਟ ਹੈ
ਉਹ 22,000 ਰੁਪਈਏ, ਫਿਰ 10,000 ਕੇਰਾਂ, 10,000 ਕੇਰਾਂ, ਇੱਦਾਂ ਕਰਕੇ ਕੋਡ ਭੇਜਿਆ ਸੀ,
ਦਿਖਾਇਓ ਮਾੜਾ ਜਿਹਾ ਕੋੜੇ ਮੂੰਹ ਕਰਕੇ।
ਤੁਹਾਡੀ ਵੀ ਤੁਹਾਨੂੰ ਆਉਂਦੀ ਹੈ।
ਬਾਰ ਕੋਡ ਭੇਜਿਆ ਸੀ ਮੈਨੂੰ ਜੀ।
ਤਾਂ ਇੱਕ ਮੈਸੇਜ ਆਂਦਾ ਨੰਬਰ ਰਾਹੀਂ ਵੀ ਮੇਰੇ ਬੈਂਕ ਦੇ ਵਿੱਚ 100 ਰੁਪਿਆ ਆਂਦਾ।
ਉੱਪਰ ਦੇਖੋ ਸਾਡੇ।
ਤੇ ਉਸ ਤੋਂ ਬਾਅਦ ਉਹ ਕਹਿੰਦੇ ਨੇ ਵੀ ਚਲੋ ਤੁਹਾਡਾ ਮੈਸੇਜ ਆ ਗਿਆ, ਹੁਣ ਅਸੀਂ ਤੁਹਾਡੇ ਬਾਕੀ ਜਿਹੜਾ ਬੈਲੈਂਸ ਹੈ 5300 ਰੁਪਿਆ ਉਹ ਪਾਉਂਦੇ ਹਾਂ। ਬਟ 5300 ਨਹੀਂ ਪਾਇਆ ਉਹਨਾਂ ਨੇ, 53,000 ਪਾਤਾ ਤੇ ਕਹਿੰਦੇ ਗਲਤੀ ਨਾਲ ਪਿਆ ਹੈ। ਤੇ ਅਸੀਂ ਕਿਹਾ ਚਲੋ ਬੰਦੇ ਤੋਂ ਪੈ ਗਿਆ ਹੋਣਾ ਗਲਤੀ ਨਾਲ, ਆਨਲਾਈਨ ਪੇਮੈਂਟ ਹੈ ਵੀ ਆਰਮੀ ਦੇ ਬੰਦੇ ਹੈ, ਕਹਿ ਰਹੇ ਨੇ ਵੀ ਗਵਰਨਮੈਂਟ ਦੇ ਅਕਾਊਂਟ ਤੋਂ ਪਾਏ ਆ ਅਸੀਂ ਪੈਸੇ।
ਟੋਟਲ 22,000 ਰੁਪਈਆ ਚੱਲ ਗਿਆ ਉਹਨਾਂ ਦੇ। ਉਹਨਾਂ ਨੇ QR code ਭੇਜਿਆ ਸੀ,
ਤਾਂ ਜਦੋਂ ਅਸੀਂ ਚੈੱਕ ਕੀਤਾ ਬੈਂਕ ਦੇ ਵਿੱਚ ਉਹ
ਦਿਖਾਇਓ ਮਾੜਾ ਜਿਹਾ ਕੋੜੇ ਮੂੰਹ ਕਰਕੇ।
ਬਾਰ ਕੋਡ ਭੇਜਿਆ ਸੀ ਮੈਨੂੰ ਜੀ।
ਪੈਸੇ ਆਏ ਨਹੀਂ ਸੀ। ਜਦੋਂ ਫਿਰ ਤੋਂ ਅਸੀਂ ਉਹ ਬੰਦੇ ਨੂੰ ਕਾਲ ਕੀਤੀ ਤੇ ਅਸੀਂ ਉਹਨੂੰ ਕਿਹਾ ਵੀ ਤੂੰ ਆਰਮੀ ਕੰਟੀਨ ਤੋਂ ਬਾਹਰ ਆ ਜਾ, ਅਸੀਂ ਸਮਰਾਲਾ ਕੰਟੀਨ ਦੇ ਬਾਹਰ ਖੜੇ ਆ, ਵੀ ਜੋ ਵੀ ਤੂੰ ਹੈ ਸਾਡੇ ਨਾਲ ਆ ਕੇ ਗੱਲ ਕਰ, ਜੇ ਤੇਰੀ ਪੇਮੈਂਟ ਸੱਚੀ ਤੁਸੀਂ ਜ਼ਿਆਦਾ ਪਾਤੀ ਹੈ ਤਾਂ ਅਸੀਂ ਤੁਹਾਡੇ ਉਹ ਦੇਣਦਾਰ ਆ, ਕੋਈ ਨਹੀਂ, ਤੁਸੀਂ ਜਿਹੜਾ ਬਾਕੀ ਦਾ ਬਕਾਇਆ ਵਾਪਸ ਲੈ ਲਓ।
ਉੱਪਰ ਮੂੰਹ ਚੱਕ ਲਓ, ਉੱਪਰ ਦੇਖੋ ਜੀ।
ਤਾਂ ਪਰ ਜਦੋਂ ਅਸੀਂ ਅੰਦਰ ਜਾ ਕੇ ਗੱਲ ਕੀਤੀ, ਬੰਦਾ ਨਾ ਬਾਹਰ ਆਇਆ, ਤਾਂ ਉੱਥੇ ਦੇ ਜਿਹੜੇ ਸਮਰਾਲਾ ਕੰਟੀਨ ਦੇ ਬ੍ਰਾਂਚ ਅਸਿਸਟੈਂਟ ਨੇ, ਉਹਨਾਂ ਨੇ ਸਾਨੂੰ ਦੱਸਿਆ ਇਸ ਤੋਂ ਪਹਿਲਾਂ ਇੱਥੇ ਦੋ ਫਰਾਡ ਹੋਰ ਹੋ ਚੁੱਕੇ ਨੇ। ਇੱਕ ਫਰਨੀਚਰ ਵਾਲੇ ਸੀ ਕੋਈ ਇੱਥੇ ਸੌਂਸਪੁਰ ਪਿੰਡ ਆ, ਉੱਥੇ ਦਾ
ਨਹੀਂ ਪਤਾ ਹੁਣ ਨਹੀਂ ਪਤਾ। ਟੋਟਲ ਕਿੰਨੇ ਪੈਸੇ ਵਾਪਸ ਕੀਤੇ ਉਹਨੂੰ?
ਉਹ 22,000 ਰੁਪਏ।
ਭੱਠਾ ਇੱਟਾਂ ਦਾ, ਤਾਂ ਉਹਦੇ ਨਾਲ ਵੀ ਸੇਮ ਫਰਾਡ ਹੋ ਚੁੱਕਿਆ।
ਚਲੋ 10,000 ਕੇਰਾਂ, 10,000 ਕੇਰਾਂ, ਇੱਦਾਂ ਕਰਕੇ ਕੋਡ ਭੇਜਿਆ ਸੀ, ਬਾਰ ਕੋਡ ਭੇਜਿਆ ਸੀ ਮੈਨੂੰ ਜੀ।
ਅਤੇ ਉਹਨਾਂ ਦਾ ਕਹਿਣਾ ਇਹ ਵੀ ਉਹਨਾਂ ਨੇ ਸਗੋਂ ਉਹਨਾਂ ਨੂੰ ਪੇਮੈਂਟ ਵਾਪਸ ਕਰ ਵੀ ਦਿੱਤੀ ਸੀ, ਪਰ ਅਸੀਂ ਹੁਸ਼ਿਆਰੀ ਦਿਖਾਉਂਦੇ ਹੋਏ, ਪਹਿਲਾਂ ਇਹ ਫਰਾਡ ਦੀ ਜਿਹੜੀ News ਸੁਣਦੇ ਹੋਏ ਅਸੀਂ ਆਪਣੇ ਆਪ ਨੂੰ ਸਿਕਿਉਰ ਕੀਤਾ ਤੇ ਸਾਡਾ ਬਚਾਅ ਹੋ ਗਿਆ। ਬਟ ਮੈਂ ਲੋਕਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦਾ ਵੀ ਅੱਜ ਅਸੀਂ ਬਚ ਗਏ ਹਾਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਿਸੇ ਨੂੰ ਵੀ ਸ਼ਿਕਾਰ ਬਣਾ ਸਕਦੇ ਨੇ। ਇਹ ਚੀਜ਼ ਦਾ ਧਿਆਨ ਰੱਖੋ, ਕਿਉਂਕਿ ਇਹ ਲੁੱਟਣ ਵਾਲੇ ਜਿਹੜੇ ਗਰੋਹ ਨੇ, ਇਹ ਸੋਸ਼ਲ ਮੀਡੀਆ ਰਾਹੀਂ ਆਪਣਾ ਨੰਬਰ ਚੱਕ ਲੈਂਦੇ ਨੇ, ਕਿਉਂਕਿ ਪੇਜਾਂ ਤੇ ਆਪਾਂ ਆਪਣੀ ਐਡ ਵਗੈਰਾ ਪਾਉਂਦੇ ਆ ਦੁਕਾਨ ਦੀ ਜਾਂ ਕਿਸੇ ਰਾਹੀਂ ਪਾਉਂਦੇ ਆ, ਇਹ ਉੱਥੋਂ ਨੰਬਰ ਚੱਕ ਕੇ ਆਪਣੇ ਨਾਲ
ਟੋਟਲ 22,000 ਰੁਪਏ ਚਲ ਗਏ ਉਹਨਾਂ ਦੇ। ਉਹਨਾਂ ਨੇ QR code ਭੇਜਿਆ ਸੀ,
ਦਿਖਾਇਓ ਮਾੜਾ ਜਿਹਾ ਕੋਲੇ ਫੋਨ ਕਰਕੇ।
ਫਰਾਡ ਕਰਦੇ।
ਜੇ ਗੱਲ ਕਰੀਏ ਇਹਦੀ ਸ਼ਿਕਾਇਤ ਤੁਸੀਂ ਕਿਸੇ ਨੂੰ ਕੀਤੀ ਹੈ ਹੁਣ ਤੱਕ?
ਬਾਰ ਕੋਡ ਭੇਜਿਆ ਸੀ ਮੈਨੂੰ ਜੀ।
ਜੀ ਹਾਂਜੀ, ਅਸੀਂ ਸਾਈਬਰ ਕ੍ਰਾਈਮ ਵਾਲਿਆਂ ਨੂੰ ਵਾਰ ਤੋਂ ਵਾਰ ਫੋਨ ਕਰ ਰਹੇ ਹਾਂ, ਪਰ ਉਹਨਾਂ ਦਾ ਬਿਜ਼ੀ ਆ ਰਿਹਾ ਫੋਨ। ਜਿਸ ਤਰ੍ਹਾਂ ਹੀ ਉਹਨਾਂ ਨਾਲ ਗੱਲ ਹੁੰਦੀ ਹੈ ਤੇ ਉਹਨਾਂ ਨੂੰ ਅਸੀਂ ਰਿਪੋਰਟ FIR ਕਰਾਵਾਂਗੇ।
ਜਿਹੜਾ ਇਨਸਾਨ ਤੁਹਾਨੂੰ ਫੋਨ ਕਰਦਾ ਸੀ, ਆਪਣੇ ਆਪ ਨੂੰ ਕੀ ਦੱਸ ਰਿਹਾ ਸੀ ਉਹ?
ਉਹ ਆਪਣੇ ਆਪ ਨੂੰ ਆਰਮੀ ਦਾ ਪਰਸਨ ਦੱਸਦਾ ਸੀ ਜੀ। ਉਹਨੇ ਆਪਣਾ ਨਾਮ ਸੰਜੇ ਸਿੰਘ, ਇੱਕ ਰਵੀ ਕੁਮਾਰ, ਦੋ ਜਣਿਆਂ ਨੇ ਆਪਣੇ ਦੋ ਨੰਬਰਾਂ ਅਲੱਗ-ਅਲੱਗ ਤੋਂ ਕਾਲ ਕੀਤੀ ਸੀ। ਬਕਾਇਦਾ ਉਹਨਾਂ ਨੇ ਆਪਣਾ ਕਾਰਡ ਭੇਜਿਆ ਆਰਮੀ ਦਾ, ਉਹ ਅਸੀਂ ਤੁਹਾਨੂੰ ਜਿਹੜਾ ਹੈ ਸਾਰੇ ਪ੍ਰੂਫ ਦੇਵਾਂਗੇ।
ਨਹੀਂ ਪਤਾ ਹੁਣ ਨਹੀਂ ਪਤਾ। ਟੋਟਲ ਕਿੰਨੇ ਪੈਸੇ ਵਾਪਸ ਕੀਤੇ ਉਹਨੂੰ?
ਉਹ 22,000।